ਨਾਨਕਿਆਂ ਦੀ ਪੂਛ ਵੱਢਣੀ। ਲਿਆਈਂ ਲਿਆਈਂ ਵੇ ਤਰਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ।
ਸਾਡੇ ਪੂਛ ਸੋਨੇ ਦੀ ਲੱਗੀ, ਤੁਹਾਡੀ ਆਰੀ ਤੋਂ ਵੱਢੀ ਜਾਵੇ। ਸਾਡੇ ਸੋਨੇ ਦੀ ਲੱਗੀ, ਦੀ ਤੋਂ ਵੱਢੀ
ਜਾਵੇ। ਸਾਡਾ ਚਾਕੂ ਤਿੱਖਾ, ਸਿਰੇ ਤੋਂ ਵੱਢ ਦਿਆਂਗੇ। ਸਾਡਾ ਚਾਕੂ ਤਿੱਖਾ, ਸਿਰੇ ਤੋਂ ਵੱਢ ਦਿਆਂਗੇ। ਸਾਡਾ ਚਾਕੂ ਤਿੱਖਾ, ਸਿਰੇ ਤੋਂ ਵੱਢ ਦਿਆਂਗੇ।
ਲਾ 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 ਨੀ ਤਰਖਾਣ ਨਾਲ ਯਾਰੀ, ਪੂਛ ਸਾਡੇ ਸੋਨੇ ਦੀ ਲੱਗੀ। ਲਾ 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 ਨੀ।
ਲਿਆਈਂ ਲਿਆਈਂ ਵੇ ਦਰਜੀਆ ਕੈਂਚੀ, ਨਾਨਕਿਆਂ ਦੀ ਜੀਭ ਵੱਢਣੀ। ਲਿਆਈਂ ਲਿਆਈਂ ਵੇ ਦਰਜੀਆ ਕੈਂਚੀ, ਨਾਨਕਿਆਂ ਦੀ ਜੀਭ ਵੱਢਣੀ।
ਬੋਲੋ
ਖੋਲੋ ਨੀ ਪਰਿੰਡਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦਿਓ। ਖੋਲੋ ਖੋਲੋ ਨੀ ਪਰਿੰਡਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦਿਓ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪੂ ਬੰਨ੍ਹ ਦਿਓ। ਮਿੱਟੀ ਦਾ ਫੇਰ ਪੋਚਾ, ਕੁੱਪੂ।
ਬਾਣੀਏ ਦੇ ਘਰ ਤੋਰੀ ਹੋ ਗਿਆ, ਚੋਰੀ ਹੋ ਗਿਆ ਤੇਲ ਵੇ ਜੇ ਵੱਢੀ ਦਿਓ, ਵਿੱਚੇ ਨਾਨਕਾ ਮੇਲ ਵੇ ਜੇ ਵੱਢੀ ਦਿਓ।
ਵਿੱਚੇ ਨਾਨਕਾ ਮੇਲ ਵੇ ਜੇ ਵੱਢੀ ਦਿਓ।
ਇੱਧਰ ਆਲੇ, ਉਧਰ ਆਲੇ, ਵਿਚਾਲੇ ਦੇ ਗੁੱਛੀ, ਸੁਖਬੀਰ ਦੀ ਚਾਚੀ ਲਾਡਲੀ, ਪਤੌੜਿਆਂ ਪਿੱਛੇ ਰੁੱਸੀ। ਸੁਖਬੀਰ ਦੀ ਚਾਚੀ ਲਾਡਲੀ, ਪਤੌੜਿਆਂ ਪਿੱਛੇ ਰੁੱਸੀ। ਚਾਚਾ ਚਾਚੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਜੰਮ ਚੜ੍ਹਦੀ ਆ। ਸਾਡੇ ਜਾਮਣ
ਸਾਹ ਚੜ੍ਹ ਗਿਆ।
ਨਾ ਕੰਮ ਮਾੜੇ ਕਰਦੀ ਆਂ, ਨਾ ਜਾਮਣ ਤੇ ਚੜ੍ਹਦੀ ਆਂ, ਲੱਛਣ ਨਾਨਕਿਆਂ ਦੇ ਮਾੜੇ ਮੈਂ ਤਾਂ ਰਾਖੀ ਕਰਦੀ ਆਂ। ਲੱਛਣ ਨਾਨਕਿਆਂ ਦੇ ਮਾੜੇ ਮੈਂ ਤਾਂ ਰਾਖੀ ਕਰਦੀ ਆਂ।
ਪੰਚੋ ਵੇ ਸਰਪੰਚੋ ਨੰਬਰਦਾਰੋ ਵੇ, ਵੱਡੀ ਮਾਮੀ ਜੈਲਦਾਰਨੀ, ਕਿਤੇ ਮਾਮੀ ਦੇ ਹੱਥ ਲੱਗ
ਵੇ ਵੱਡੀ ਮਾਮੀ ਜੈਲਦਾਰ, ਕਿਤੇ ਮਾਮੀ ਦੇ ਨਾ ਹੱਥੀਂ ਲੱਗੂ ਜਾਇਓ ਵੇ ਵੱਡੀ ਮਾਮੀ ਜੈਲਦਾਰ। ਸੁਖਬੀਰ ਦੀ ਮਾਸੀ ਨਿਕਲ ਚੱਲੀ ਲੈ ਕੇ ਕੱਛ ਚ ਰੱਸੇ, ਬਠਿੰਡੇ ਤੁਰੀ ਜਾਂਦੀ ਸੀ ਚੌਂਕੀਦਾਰ ਦੱਸੇ। ਬਠਿੰਡੇ ਤੁਰੀ ਜਾਂਦੀ ਸੀ ਚੌਂਕੀਦਾਰ ਦੱਸੇ। ਬਠਿੰਡੇ ਤੁਰੀ ਜਾਂਦੀ ਸੀ ਚੌਂਕੀਦਾਰ
ਦੱਸੇ। ਕੱਛ ਚ ਲੈ ਕੇ ਕੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ।
ਸੁਖਬੀਰ ਦੀ ਮਾਸੀ ਨਿਕਲ ਚੱਲੀ ਲੈ ਕੇ ਕੱਛ ਚ ਪੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ
ਚੋਰੀ ਚੋਰੀ। ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਹਾਏ ਓਏ ਮੇਰੇ ਰੱਬਾ।
ਓ ਭਾਬੀ ਆ ਨਾ ਮੇਰੀ।
ਦੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਪਾਵੇ, ਗਵਾਂਢੀਓ ਜਾਂਦੀ ਆ ਤਾਂ ਜਾਵੇ,
ਗਵਾਂਢੀਓ ਜਾਂਦੀ ਆ ਤਾਂ ਜਾਵੇ, ਗਵਾਂਢੀਓ ਜਾਂਦੀ ਆ ਤਾਂ ਜਾਵੇ, ਗਵਾਂਢੀਓ।
ਸੁਖਵੀਰ ਦੀ ਮਾਸੀ ਨਿਕਲ ਚੱਲੀ ਕੱਛ ਚ ਲੈ ਕੇ ਅਰਬੀ, ਮੁੰਡਿਓ ਮੋੜੋ ਵੇ, ਲੈ ਗਈ ਆਪਣਾ ਦਰਜੀ, ਮੁੰਡਿਓ ਮੋੜੋ ਵੇ, ਲੈ ਗਈ ਆਪਣਾ ਦਰਜੀ, ਮੁੰਡਿਓ ਮੋੜੋ ਵੇ, ਲੈ ਗਈ ਆਪਣਾ ਦਰਜੀ, ਮੁੰਡਿਓ ਮੋੜੋ ਵੇ, ਲੈ ਗਈ।
ਸੁਖਵੀਰ ਦੀ ਮੈਂ ਕਿਰਨਾ ਮਾਸੀ ਗੋਬਿੰਦਪੁਰੇ ਮੈਂ ਵਿਆਹੀ, ਅੱਠ ਨਾ ਤਾਂ ਮੈਂ ਸੂਟ ਸਮਾਏ, ਬਦਲ ਬਦਲ ਕੇ ਪਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ।
ਕੱਤਣਾ ਵੀ ਜਾਣਦੀ, ਕੱਢਣਾ ਵੀ ਜਾਣਦੀ, ਕੱਤਣਾ ਵੀ ਜਾਣਦੀ, ਕੱਢਣਾ ਵੀ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ, ਮੈਨੂੰ ਗਿੱਲਾਂ ਦੀ ਐਰ ਗੈਰ ਨਾ ਜਾਣੀ, ਮੈਨੂੰ ਗਿੱਲਾਂ ਦੀ ਐਰ ਗੈਰ ਨਾ ਜਾਣੀ, ਮੈਨੂੰ ਗਿੱਲਾਂ ਦੀ ਐਰ ਗੈਰ ਨਾ ਜਾਣੀ, ਮੈਨੂੰ ਗਿੱਲਾਂ ਦੀ ਐਰ ਗੈਰ ਨਾ ਜਾਣੀ।
ਸਰਪੰਚਣੀ ਨੇ ਘੱਗਰੀ ਸਮਾਈ, ਇਹਦੇ ਨਾਲ ਆਈ ਲੋਟ, ਨਹੀਂ ਤਾਂ ਤੂੰ ਹੁਣ ਸਾਡੀ ਹੋ ਜਾ, ਨਹੀਂ ਫੱਟੀ ਦਿਆਂਗੇ ਵੋਟ। ਨੀ ਤੂੰ ਵਾਧੂ ਕੀ ਜਾਣੇ ਨਖਰੋ, ਸਾਡਾ ਸਿੱਧੂਆਂ ਦਾ ਕੋਟ। ਕੀ ਜਾਣੇ ਨਖਰੋ, ਸਾਡਾ ਸਿੱਧੂਆਂ ਦਾ ਕੋਟ।
ਇਹਨਾਂ ਨੇ ਕੀ ਨੱਚਣਾ, ਕੌਲੇ ਖਾਧੇ ਸਾਗ ਦੇ, ਲੱਗਣਗੇ ਸਿੱਧੂ ਜਿੰਨਾ ਵੇ ਖਾਧੇ ਬਾਗ ਦੇ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਜਿਹੜੇ ਬਚ ਗਏ ਉਹ ਵੀ ਤੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਹੋ ਜਾ ਕੁੜੀਓ, ਸਾਡੀ ਸੂਬੇਦਾਰਨੀ ਆਈ, ਪਰੇ ਹੋ ਜਾ ਕੁੜੀਓ, ਸਾਡੀ ਸੂਬੇਦਾਰਨੀ ਆਈ, ਪਰੇ ਹੋ ਜਾ ਕੁੜੀਓ।
ਪਿੱਛੇ ਹੋ ਜਾ, ਪਿੱਛੇ, ਪਿੱਛੇ। ਦਾਦਕਿਆਂ ਨੇ ਬਰਫੀ ਖਾਧੀ, ਨਾਲੇ ਫਿਰਨ ਲਕੋਈ ਨੀ, ਇਹਨਾਂ ਦਾਦਕਿਆਂ ਤਾਂਹੀਓਂ ਸ਼ੂਗਰ ਹੋਈ, ਦਾਦਕਿਆਂ ਨੂੰ ਤਾਂਹੀਓਂ ਸ਼ੂਗਰ ਹੋਈ, ਦਾਦਕਿਆਂ ਨੂੰ ਤਾਂਹੀਓਂ ਸ਼ੂਗਰ ਹੋਈ।
ਸੁਖਵੀਰ ਦੀ ਮਾਸੀ ਵਿਆਹ ਤੇ ਆਈ, ਕੰਮ ਕੋਈ ਨਾ ਕੀਤਾ, ਵੀ ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ।
ਆ ਜਾ ਆਪਾਂ ਮੰਜੇ ਬੁਣੀਏ, ਗਿਣ ਗਿਣ ਪਾਈਏ ਸੰਗੇ, ਨੀ ਔਖੀ ਹੋਵੇਂਗੀ, ਲੈ ਕੇ ਸਾਡੇ ਨਾਲ ਪੰਗੇ, ਨੀ ਔਖੀ ਹੋਵੇਂਗੀ, ਲੈ ਕੇ ਸਾਡੇ ਨਾਲ ਪੰਗੇ, ਨੀ ਔਖੀ ਹੋਵੇਂਗੀ, ਲੈ ਕੇ ਸਾਡੇ ਨਾਲ ਪੰਗੇ।
ਟੁੱਟੀ ਮੰਜੀ ਵਾਣ ਸਰਾਣਾ
ਵਿੱਚ ਦਿਆਂਗੇ, ਅਸੀਂ ਗਿੱਧੇ ਦੇ ਸ਼ੌਂਕੀ ਮੋਰ ਬਣਾ ਦਿਆਂਗੇ, ਅਸੀਂ ਗਿੱਧੇ ਦੇ ਸ਼ੌਂਕੀ
ਬਣਾ ਦਾਂਗੇ।
ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀਦੀ ਦੀ ਗੁੱਤ ਨੀ, ਇੱਕ ਤੇਰੀ ਅੜ ਭੰਨਣੀ, ਦੇਣ ਲੈਣ ਨੂੰ ਕੁਛ ਨੀ, ਇੱਕ ਤੇਰੀ ਅੜ ਭੰਨਣੀ, ਦੇਣ ਲੈਣ ਨੂੰ ਕੁਛ ਨੀ, ਇੱਕ ਤੇਰੀ ਅੜ ਭੰਨਣੀ, ਦੇਣ ਲੈਣ ਨੂੰ ਕੁਛ।
ਬੋਲੀ ਤਾਂ ਤੂੰ ਪਾਤੀ ਕੁੜੀਏ, ਕਰਦੀ ਬੱਲੇ ਬੱਲੇ, ਬੋਲੀ ਪਾਉਂਦੀ ਦੀ ਗੁੱਤ ਬੈਲਣੇ।
ਕੀ ਕੁੜੀਏ ਤੂੰ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾ। ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਫਿਰ ਲਟਕਾਈ। ਬਹਿ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ, ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ, ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ।
ਕੁੜੀਏ ਬੋਲੀ ਪਾਈ, ਮੇਰੇ ਪਸੰਦ ਆਈ, ਮੱਖੀਆਂ ਭਿਣਕਦੀਆਂ।
ਕੀ ਕੁੜੀਏ ਤੂੰ ਬੋਲੀ ਪਾਈ, ਕੀ ਤੂੰ ਚਲਾਈ ਛੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ।
ਤੈਂ ਤਾਂ ਕੁੜੀਏ ਬੋਲੀ ਪਾਈ, ਸਾਡਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਪਾਸਾ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਪਾਸਾ ਤੇਰੇ। ਰੋਡੇ ਲੰਡੇ ਕੋਲ ਕੋਲੀ, ਡੱਕਰੂ ਕੋਲ ਖਕਰਾਣਾ ਤੇਰੇ ਮੂੰਹ ਵਰਗਾ, ਸਾਡੇ ਬੋਕ ਪੁਰਾਣਾ ਤੇਰੇ ਮੂੰਹ ਵਰਗਾ, ਸਾਡੇ ਬੋਕ ਪੁਰਾਣਾ ਤੇਰੇ ਮੂੰਹ ਵਰਗਾ, ਸਾਡੇ ਬੋਕ ਪੁਰਾਣਾ
ਤੂੰ ਤਾਂ ਕੁੜੀਏ ਪੀੜਾ ਬੋਲਦੀ, ਅਸੀਂ ਬੋਲਦੇ ਜਰਦਾ ਤੇਰੇ ਮੂੰਹ ਵਰਗਾ, ਗਧਾ ਰੂੜੀ ਤੇ ਚੜ੍ਹਦਾ।
ਸੁਖਵੀਰ ਦੀ ਮਾਸੀ ਨਿਕਲ ਚੱਲੀ, ਤੇ ਆ ਕੇ ਫੜੀ ਗੱਟੀ ਗਈ ਓਏ, ਆਂਡਿਆਂ ਵਾਲੀ ਤਰੀ ਗੜਾਗੜ ਪੀ ਗਈ ਓਏ, ਆਂਡਿਆਂ ਵਾਲੀ ਤਰੀ।
ਭੂਆ ਪੁੱਛੇ ਫੁੱਫੜ ਨੂੰ ਪਜਾਮਾ ਕਿਵੇਂ ਪਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ।
ਪਹਿਲਾ ਪੈਰ ਖੱਬਾ ਫੇਰ ਸੱਜਾ ਪੈਰ ਪਾਈਦਾ, ਪਹਿਲਾ ਪੈਰ ਖੱਬਾ ਫੇਰ ਸੱਜਾ ਪੈਰ ਪਾਈਦਾ।
ਵਾਰੀ ਵਰਸੀ ਖੱਟ ਗਿਆ ਸੀ, ਖੱਟ ਕੇ ਲਿਆਂਦੀਆਂ ਸੂਈਆਂ, ਇਹਨਾਂ ਦਾਦਕਿਆਂ ਦੇ ਸਿਰ ਵਿੱਚ ਪੈ ਗਈਆਂ ਜੂਆਂ, ਦਾਦਕੇ ਸਿਰ ਵਿੱਚ ਪੈ ਗਈਆਂ ਜੂਆਂ, ਦੇ ਸਿਰ ਵਿੱਚ ਪੈ ਗਈਆਂ ਜੂਆਂ, ਇਹਨਾਂ ਦਾਦਕਿਆਂ ਦੇ ਸਿਰ ਵਿੱਚ।
ਤੂੰ ਤਾਂ ਕੁੜੀਏ ਬੋਲੀ ਪਾਈ, ਕੋਠੇ ਚੜ੍ਹ ਗਏ ਸਾਰੇ ਨੀ ਸਾਡੇ ਗਿੱਲਾਂ ਨੂੰ, ਕਰਦੀ ਫਿਰੇ ਇਸ਼ਾਰੇ ਨੀ ਸਾਡੇ ਗਿੱਲਾਂ ਨੂੰ, ਕਰਦੀ ਫਿਰੇ ਇਸ਼ਾਰੇ ਨੀ ਸਾਡੇ ਗਿੱਲਾਂ ਨੂੰ, ਕਰਦੀ ਫਿਰੇ ਇਸ਼ਾਰੇ ਨੀ ਸਾਡੇ ਗਿੱਲਾਂ ਨੂੰ।
ਜੇ ਭੂਆ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਭੂਆ ਤੈਨੂੰ ਤੁਰਨਾ ਨਹੀਂ ਆਉਂਦਾ, ਤੈਨੂੰ ਤੋਰ ਸਿਖਾਈਏ ਨੀ ਸੱਤ ਮਰਾਸੀ ਨੂੰ, ਤੇਰੇ ਚਾਲ ਪਵਾਈਏ ਨੀ ਸੱਤ ਮਰਾਸੀ ਨੂੰ, ਤੇਰੇ ਚਾਲ ਪਵਾਈਏ ਨੀ ਸੱਤ ਮਰਾਸੀ ਨੂੰ, ਤੇਰੇ ਚਾਲ ਪਵਾਈਏ ਨੀ ਸੱਤ ਮਰਾਸੀ ਨੂੰ।
ਜਥੇ ਗੱਲ ਨੂੰ ਆਈ ਨੀ ਡਾਰ ਜਵਾਕਾਂ ਦੀ, ਲੱਡੂ
ਮਾਸੜਾ ਮਾਸੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਸਾਡੇ ਬਾਹਲੇ ਸਿਆਣੇ ਮੁੰਡੇ ਇਹ ਤਾਂ ਇਸ਼ਾਰੇ ਕਰਦੀ ਆ। ਸਾਡੇ ਬਾਹਲੇ ਸਿਆਣੇ ਮੁੰਡੇ ਇਹ ਇਸ਼ਾਰੇ ਕਰਦੀ ਆ। ਸਾਡੇ ਬਾਹਲੇ ਸਿਆਣੇ ਮੁੰਡੇ ਇਹ ਇਸ਼ਾਰੇ ਕਰਦੀ ਆ।
ਆ ਨੀ ਦਾਦਕੀਏ ਪਾਈਏ ਬੋਲੀਆਂ, ਕਰੀਏ ਜੀ ਬੇਕਰਾਰੀ, ਨੀ ਤੇਰੇ ਵਰਗੀਆਂ ਸਭ ਵਰਗੀਆਂ, ਤੂੰ ਵੈਲਣੀਆਂ ਹਾਰੀ, ਛੱਡ ਕੇ ਦਰੋਗੇ ਨੂੰ ਜਾ ਕੀਤਾ ਪਟਵਾਰੀ।
ਭੂਆ ਨੇ ਸੀ ਪਿਆਰ ਜਤਾਇਆ, ਫੁੱਫੜ ਨੂੰ ਪਰ ਰਾਸ ਨਾ ਆਇਆ। ਭੂਆ ਨੇ ਸੀ ਪਿਆਰ ਜਤਾਇਆ, ਫੁੱਫੜ ਨੂੰ ਪਰ ਰਾਸ ਨਾ ਆਇਆ। ਪਹਿਲਾਂ ਜਿਹੜੀ ਜੀ ਜੀ ਕਰਦੀ, ਹੁਣ ਨੀ ਪਾਣੀ ਭਰਦੀ। ਭੂਆ ਫੁੱਫੜ ਦੀ ਕੁੱਤੇ ਖਾਣੀ ਕਰਦੀ, ਭੂਆ ਫੁੱਫੜ ਦੀ ਕੁੱਤੇ ਖਾਣੀ ਕਰਦੀ, ਭੂਆ ਫੁੱਫੜ ਦੀ ਕੁੱਤੇ ਖਾਣੀ ਕਰਦੀ, ਭੂਆ ਫੁੱਫੜ ਦੀ।
ਨਾਨਕਿਆਂ ਨੂੰ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਝੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਝੂਟਾ ਲੈਣਾ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਤਨਾ। ਬਹਿ ਗਈ ਮੋਟਰਸਾਈਕਲ ਤੇ, ਤੁੜਾ ਕੇ ਬਹਿ ਗਈ।
ਦਾਦਕਿਆਂ ਨੂੰ ਵੇਚ ਕੇ ਅਸੀਂ ਬੱਸ ਪਾਉਣੀ, ਗੁੱਸਾ ਨਾ ਕਰਿਓ ਦਾਦਕਿਓ, ਲੰਮੇ ਤੇ ਲਾਉਣੀ। ਗੁੱਸਾ ਨਾ ਕਰਿਓ ਦਾਦਕਿਓ।
ਨਾਨਕਿਆਂ ਨੂੰ ਵੇਚ ਕੇ ਅਸੀਂ ਕੋਈ ਮੱਝ ਲੈਣੀ, ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਕੋਈ ਸੂਆ ਚੋਣੀ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਕੋਈ ਸੂਆ ਚੋਣੀ।
ਭਾਈ ਪਿੱਛੇ ਨੂੰ ਹੋ ਜਾ, ਮਾੜਾ ਮਾੜਾ ਪਿੱਛੇ ਨੂੰ ਹੋ ਜਾ, ਪਿੱਛੇ ਨੂੰ। ਓਏ ਪਿੱਛੇ ਨੂੰ।
ਰਹਿਣਾ, ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ।
ਚੱਲ ਚੱਲ, ਚੱਕ ਲਓ ਭਾਬੀ।
ਇੱਕੋ ਹੀ ਝੂਟਾ ਲੈਣਾ, ਬੜਾ ਹੀ ਮਨ ਲੋਚਦਾ, ਇੱਕੋ ਹੀ ਝੂਟਾ ਲੈਣਾ, ਬੜਾ ਹੀ ਮਨ।
ਸੁਖਵੀਰ ਦੀ ਮਾਸੀ ਵੇਚ ਕੇ ਅਸੀਂ ਕਾਲਾ ਬੁਲਟ ਲਿਆਈਏ, ਬੜਾ ਹੀ ਚਿੱਤ ਲੋਚਦਾ, ਅਸੀਂ ਦੁੱਕ ਦੁੱਕ ਕਰਦੇ ਜਾਈਏ। ਬੜਾ ਹੀ ਚਿੱਤ ਲੋਚਦਾ, ਅਸੀਂ ਦੁੱਕ ਦੁੱਕ ਕਰਦੇ ਜਾਈਏ। ਬੜਾ ਹੀ ਚਿੱਤ ਲੋਚਦਾ, ਅਸੀਂ ਦੁੱਕ ਦੁੱਕ ਕਰਦੇ ਜਾਈਏ। ਬੜਾ
ਕੀ ਨੀ ਕੁੜੀਏ ਪਾਵੇਂ ਬੋਲੀਆਂ, ਕੀ ਨੀ ਕਰੇ ਚਹੇਡਾਂ, ਵਿਆਹ ਕੇ ਤੈਨੂੰ ਛੱਡੀਆਂ ਤੇਰੇ ਵਰਗੀਆਂ ਭੇਡਾਂ।
ਸੁਖਬੀਰ ਦੀ ਭੂਆ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ। ਬਣੀ ਦੀ ਭੂਆ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ। ਬੜਾ ਹੀ ਚਿੱਤ ਲੋਚਦਾ, ਅਸੀਂ ਇੱਕੋ ਹੀ ਕਿੱਲਾ ਵਾਹੁਣਾ। ਬੜਾ ਹੀ ਚਿੱਤ ਲੋਚਦਾ, ਅਸੀਂ ਇੱਕੋ ਹੀ ਕਿੱਲਾ ਵਾਹੁਣਾ। ਬੜਾ ਹੀ ਚਿੱਤ ਲੋਚਦਾ, ਅਸੀਂ ਇੱਕੋ ਹੀ ਕਿੱਲਾ ਵਾਹੁਣਾ।
ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੀ ਬਾਂਦਰ ਵਰਗੀ।
ਉੱਤੇ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੁੱਥੀ ਉੱਤੇ ਰੂਪ ਵੀ ਨਾ।
ਅਸੀਂ ਉਸ ਪਿੰਡ ਦੇ ਜਾਏ ਜਿੱਥੇ ਤੂੰ ਤਵੀਆ, ਸਾਡੇ ਸੋਹਣੇ ਸੋਹਣੇ ਮੁਖੜੇ ਉੱਤੇ ਰੂਪ ਯਾ, ਸਾਡੇ ਸੋਹਣੇ ਸੋਹਣੇ ਮੁਖੜੇ ਉੱਤੇ ਰੂਪ ਯਾ, ਸਾਡੇ ਸੋਹਣੇ।
ਨਾਨਕੇ ਉਸ ਪਿੰਡੋਂ ਆਏ ਜਿੱਥੇ ਝੱਖੜ ਝੂਲੇ, ਨਾਨਕੇ ਇਹਨਾਂ ਦੇ ਮਣ ਮਣ ਪੱਕੀਆਂ ਜੂਆਂ, ਝਾਟੇ ਸਭ ਦੇ ਕੂਲੇ। ਇਹਨਾਂ ਦੇ ਮਣ ਮਣ ਪੱਕੀਆਂ ਜੂਆਂ, ਝਾਟੇ ਸਭ ਦੇ।